ਗੁਰਦਾਸਪੁਰ ਪਹੁੰਚੇ कैबिनेट मंत्री कुलदीप सिंह धालीवाल, चल रहे विकास कामों का जायजा लिया। पंजाब के एनआरआई विभाग के कैबिनेट मंत्री ने गुरदासपुर पहुंचकर अधिकारियों के साथ मीटिंग की और जिले में चल रहे विकास कामों का जायजा लिया। और इस मौके पर उन्होंने कहा कि पठानकोट जिले के मिनी गोवा नाम की जगह पर 3 फरवरी को एनआरआई सम्मेलन करवाया जा रहा है, जिससे पंजाब के मुख्यमंत्री भगवंत सिंह मान विशेष तौर पर पहुंच रहे हैं।
ਐਨਆਰਆਈ ਜਿਹੜਾ ਕਰਾਇਆ ਜਾ ਰਿਹਾ।
ਅੱਜ ਦੀ ਜਿਹੜੀ ਮੀਟਿੰਗ ਹੈ, ਉਹ ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਅਧਿਕਾਰੀਆਂ ਦੇ ਨਾਲ ਡੀਸੀ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਆਪਾਂ ਕੀਤੀ ਹੈ।
बढ़ोतरी पर उन्होंने कहा कि
ਸਾਰੇ ਐਸਐਸਪੀ ਸਾਡੇ ਦੋਨੋਂ, ਏਡੀਸੀ, ਐਸਡੀਐਮ, ਸਾਰੇ ਡਿਪਾਰਟਮੈਂਟਾਂ ਦੇ ਹੈੱਡ ਜਿਹੜੇ ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਆ।
लोग पंजाब का ਲੈਵਲ
ਤੇ ਜਿਹੜੇ ਸਾਡੇ ਵਿਕਾਸ ਦੇ ਕੰਮ ਚੱਲ ਰਹੇ ਆ ਗੁਰਦਾਸਪੁਰ ਦੇ ਵਿੱਚ, ਉਹਨਾਂ ਦੇ ਰਿਵਿਊ ਜਿਹੜਾ ਕੀਤਾ ਗਿਆ, ਕਿਉਂਕਿ 2 ਮਹੀਨੇ ਰਹਿ ਗਏ ਇਸ ਸਾਲ ਦੇ ਵਿੱਚ, ਤੇ ਅਸੀਂ ਚਾਹੁੰਦੇ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਚਾਹੁੰਦੇ ਨੇ ਕਿ ਜਿੰਨੇ ਵੀ ਕੰਮ ਪੈਂਡਿੰਗ ਰਹਿੰਦੇ ਆ, ਉਹ ਸਾਰੇ ਕੰਮ ਜਿਹੜੇ 31 ਮਾਰਚ ਤੱਕ ਅਸੀਂ ਕੰਪਲੀਟ ਕਰ ਲਈਏ। ਸੋ ਉਹਦੇ ਲਈ ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਹੈ। ਔਰ ਦੂਜਾ ਇਹ ਵੀ ਬੇਨਤੀ ਕੀਤੀ ਹੈ ਕਿ 3 ਫਰਵਰੀ ਨੂੰ ਜਿਹੜਾ ਉਹ ਐਨਆਰਆਈ ਮਿਲਣੀ ਅਸੀਂ ਕਰ ਰਹੇ ਪਠਾਨਕੋਟ ਦੇ ਵਿੱਚ, ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਸ ਦਿਨ ਐਨਆਰਆਈ ਮਿਲਣੀ ਦਾ ਉਦਘਾਟਨ ਜਿਹੜਾ ਕਰਨਗੇ। ਉਹਦੇ ਲਈ ਵੀ ਬੇਨਤੀ ਕੀਤੀ ਹੈ ਕਿ ਇੱਥੋਂ ਜਿੰਨੇ ਵੀ ਸਾਡੇ ਐਨਆਰਆਈ ਦੇ ਕੇਸ ਨੇ, ਜਿੰਨੇ ਵੀ ਸਾਡੇ ਐਨਆਰਆਈ ਭਰਾ ਨੇ, ਉਹਨਾਂ ਸਾਰਿਆਂ ਨੂੰ ਮਤਲਬ ਜਿਹੜਾ ਉੱਥੇ ਲੈ ਕੇ ਜਾਣਾ। ਉਹ ਦੋ ਜਿਹੜੇ ਸਾਡੇ ਮੇਨ ਏਜੰਡੇ ਸੀਗੇ। ਔਰ ਮੈਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਗੁਰਦਾਸਪੁਰ ਦੇ ਵਿੱਚ ਵਿਕਾਸ ਦੇ ਕੰਮ ਬਹੁਤ ਵਧੀਆ ਹੋ ਰਹੇ ਆ ਔਰ ਜਿੰਨਾ ਵੀ ਮਤਲਬ ਬਕਾਇਆ ਕੰਮ ਪਿਆ, ਅਸੀਂ 31 ਮਾਰਚ ਤੱਕ ਸਾਰੇ ਕੰਪਲੀਟ ਕਰ ਲਾਂਗੇ।
ਸਰ, ਕੈਨੇਡਾ ਵਰਗੇ ਕੰਟਰੀ ਬੱਚਿਆਂ ਦੇ ਰੋਕ ਲਾ ਰਹੇ, ਕਾਫੀ ਫੀਸਾਂ ਵਧਾ ਰਹੇ, ਇਹਦੇ ਨਾਲ ਕੋਈ ਅਸਰ ਨਹੀਂ ਪਏਗਾ ਬੱਚਿਆਂ ਦੀ ਪੜ੍ਹਾਈ ਕਰਨ ਵਾਲੇ ਜਾਣ?
ਨਹੀਂ, ਨਹੀਂ, ਕੋਈ ਨਹੀਂ। ਦੇਖੋ, ਗੱਲ ਇਹ ਹੈ ਕਿ ਜਿਹੜਾ ਫੀਸਾਂ ਕੈਨੇਡਾ ਜੇ ਵਧਾ ਰਿਹਾ ਜਾਂ ਕੋਈ ਅਮਰੀਕਾ ਵਧਾ ਰਿਹਾ, ਨਿਊਜ਼ੀਲੈਂਡ ਵਗੈਰਾ ਵਧਾ ਰਿਹਾ, ਉਹਨਾਂ ਦੇਸ਼ਾਂ ਦਾ ਮਸਲਾ ਹੈ ਕਿ ਉਹ ਕੀ ਕਰਦੇ ਆ, ਕਿਉਂਕਿ ਉਹ ਅਸੀਂ ਤਾਂ ਨਹੀਂ ਨਾ ਕਰ ਸਕਦੇ, ਅਸੀਂ ਨਹੀਂ ਉਹਦੇ 'ਚ ਕੁਝ ਵੀ ਕਰ ਸਕਦੇ। ਪਰ ਅਸੀਂ ਜੋ ਕਰ ਰਹੇ ਕਿ ਐਜੂਕੇਸ਼ਨ ਵਾਸਤੇ ਅਸੀਂ ਪੰਜਾਬ ਨੂੰ ਇਦਾਂ ਦਾ ਤਿਆਰ ਕਰ ਰਹੇ ਹਾਂ ਕਿ ਸਾਡੇ ਬੱਚਿਆਂ ਨੂੰ ਬਾਹਰ ਜਾਣਾ ਹੀ ਨਾ ਪਵੇ ਐਜੂਕੇਸ਼ਨ ਵਾਸਤੇ। ਸੀਐਮ ਸਾਹਿਬ ਦਾ ਸੁਪਨਾ ਕਿ ਪੜ੍ਹਾਈ ਦੇ ਵਾਸਤੇ ਬੱਚੇ ਬਾਹਰ ਨਾ ਜਾਣ, ਅਸੀਂ ਇੱਥੇ ਹੀ ਚੰਗੇ ਸਕੂਲ ਤੇ ਚੰਗੇ ਕਾਲਜ ਜਿਹੜੇ ਉਹ ਬਣਾ ਦਈਏ। ਠੀਕ ਹੈ, ਹਾਂ।